ਜੋੜ ਤਾਂ ਲੱਗ ਗਏ ਹੁਣ, ਹੁਣ ਜਾ ਕੇ ਦੇਖਦੇ ਫਿੱਟ ਕਰਕੇ ਚੱਲਦੀ ਕਿ ਜਾਂ ਕੋਈ ਫਾਲਟ ਹੈ।
ਹਾਂ
ਪਟਾ
ਤੇ ਜਿਹੜਾ ਸਪੇਅਰ ਪਾਰਟ ਆਉਂਦਾ ਬਾਈ ਉਹਦੇ ਕੋਲ ਯਾਰ।
ਹੋ ਗਿਆ ਸਾਹਿਬ,
ਮਿਸਤਰੀ ਉਹਨੇ ਪਤਾ ਕਰ ਲਈ ਇੱਕ ਵਾਰੀ।
ਹਾਂ ਹਾਂ ਹਾਂ, ਇਹ ਵੀ ਗੱਲ ਆ।
ਥੋੜੀ ਇਹੀ ਕੰਮ ਹੈ। ਠੀਕ ਹੈ ਠੀਕ। ਹੁਣ ਇੱਕ ਵਾਰ ਆਟੋਮੈਟਿਕ ਪਰਤੇ ਚਲਾ ਕੇ ਦੇਖੀਏ। ਲੈ ਚੱਲ ਪਿਆ, ਇੰਨਾ ਕੰਮ ਤਾਂ ਹੁਣ ਭਰੀ ਜਾਊਂਗਾ ਹੈ।
ਹੂੰ। ਦੇਖਣਾ ਕਿਵੇਂ ਬੋਲਿਆ ਵਾ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੀਂਹ ਬਹੁਤ ਦੱਸੇ ਪਏ ਰੋਜ਼, ਪਰ ਪੈਂਦੇ ਹੈ ਨਹੀਂ। ਅੱਜ ਵੀ ਦੱਸਿਆ ਪਿਆ, ਕੱਲ ਵੀ ਦੱਸਿਆ ਪਿਆ,
ਪੈਂਦਾ ਕਹਿੰਦਾ ਪੈਂਦਾ ਨੀ, ਰੋਜ਼ ਤਾਂ ਮੀਂਹ ਪੈਂਦੇ।
ਅੱਜ ਪਿਆ।
ਰਾਹ ਕੱਲ ਇੰਨਾ ਦਾ ਮੀਂਹ ਪਿਆ।
ਅੱਜ ਬਾਈ ਪਚਾਨਵੇਂ ਪਰਸੈਂਟ ਦੱਸਿਆ ਪਿਆ ਤਾਂ ਅੱਜ ਨਹੀਂ ਪਿਆ ਹੈਗਾ।
ਆ ਸਾਰਾ ਕੁਝ ਨਹੀਂ ਪਤਾ ਮਾੜੇ ਟਾਈਮ ਦਾ।
ਹਾਂ ਵੀ ਭਾਈ ਗੂਗਲ ਮੈਪ ਪਰ ਹੁਣ ਵੀ ਪੈਂਦਾ ਏ।
ਹੂੰ
ਤਾਂ ਮੈਂ ਰੋਡੀ ਸੂਏ ਪਰ ਖੇਤਾਂ ਕੰਨੀ ਗੇੜਾ ਮਾਰਨ ਆਏ ਪਿਆ। ਠੀਕ ਆ, ਤਾਂ ਤੂੰ ਨਾ
ਹੂੰ, ਠੀਕ ਆ। ਹਾਂ ਠੀਕ ਆ।
ਵੀ ਪਿੰਡ ਚੂਹਾ ਹੈਗਾ ਉਰੇ, ਠੀਕ ਆ।
ਹਾਂ,
ਤੇ ਤਕਰੀਬਨ ਪਾਵਰ ਵੀ ਦੇਖਣੀ ਆ ਰੋਡੀ ਆਪਾਂ ਨੇ ਵੀ ਲਾਈਟ ਆਈ ਕਿ ਨਹੀਂ। ਰੋਡੀ ਬਾੜ ਵੀ ਲੱਗ ਗਈ,
ਤੈਨੂੰ ਬਾਹਰ ਲੱਗੀ ਵੀ ਲੱਗਦੀ।
ਉਹ ਸਾਹਮਣੇ ਬਾੜ ਵੀ ਲੱਗੀ ਵੀ ਬਾਈ, ਬੂਟੇ ਪੱਟਣ ਲੱਗੇ ਪਏ ਆ। ਲੈ ਭਾਈ ਆਹ ਹੈਗੀ ਜੀਰੀ, ਧਾਨ ਮਤਲਬ ਹੁਣ ਪੱਧਰੇ ਹੀ ਦਿਖਣ ਲੱਗ ਗਏ ਉੱਪਰ ਤੇ ਨਾ, ਉੱਚੇ ਨੀਵੇਂ ਜਿਹੇ ਤਾਂ ਨਹੀਂ ਹੈਗੇ।
ਹੂੰ, ਉੱਚੇ ਨੇ ਵੀ ਠੀਕ ਆ, ਬਰਾਬਰ ਹੈ ਨਾ।
ਹਾਂ ਬਰਾਬਰ ਜੇ ਆ, ਰੰਗ ਵੀ ਇੱਕ ਹੈ।
ਪੰਦਰਾਂ ਕੁ ਦਿਨ ਨਿਕਲੇ ਆਉਣੇ।
ਹਾਂ ਆਇਆ। ਬਾਕੀ ਬਾਈ ਪੰਦਰਾਂ ਕੁ ਦਿਨ ਤੱਕ ਆਜੂ ਰੋਡੀ ਦੇ ਗਾਣੇ ਬਾਹਰ, ਜੇ ਨਹੀਂ ਆਏ ਫਿਰ ਲਾਠੀ ਲੈ ਕੇ ਬਹਿਣਾ ਸੀ।
ਹੂੰ।
ਚੱਲ ਬਾਹਰ
ਲੈ ਲੈ ਆਏ ਵੜ ਦੇਣੇ ਅਸੀਂ।
ਰੋਡੀ।
ਹੈਂ।
ਜੇ ਕਿਸੇ ਬੰਦੇ ਨੇ ਚੂਹੇ ਰੱਖੇ ਹੁੰਦੇ, ਸੁਣ।
ਇਹ ਗੱਲ ਤਾਂ ਉਹਦੇ ਨਾ ਆਏ ਤੇ ਨਾ ਆਏ ਸਾਲੇ ਡੰਗਰਾਂ ਵੱਢ ਕੇ ਪਾ ਦੇਣੇ ਉਹਦੀ।
ਹਾਂ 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 ਗੱਲ ਤਾਂ ਸੁਣ ਮੇਰੀ। ਜੇ ਕਿਸੇ ਬੰਦੇ ਨੇ ਚੂਹੇ ਰੱਖੇ ਹੋਵੇ ਉਹ ਤਾਂ ਕਰੋੜਪਤੀ ਹੋ ਜਾਊਗਾ।
ਹਾਂ
ਜਿਹੜੇ ਤੇਰੇ ਵਰਗੇ ਨਹੀਂ ਜਾਏਗਾ ਨੇ ਬਾਈ ਯਾਰ ਦੋ ਹਜ਼ਾਰ ਰੁਪਏ ਲੈ ਲਾ, ਸਾਰੇ ਚੂਹੇ ਬੁਲਾ ਲਾ ਖੇਤ ਮਾਤੇ।
ਹਾਂ,
ਹੈਂ, ਚੂਹੇ ਦਾ ਮਾਲਕ ਵੀ ਚਾਹੀਦਾ ਨਾ ਇੱਕ।
ਫੇਰ ਤਾਂ ਮੈਂ ਮੈਂ ਰੱਖ ਲੈਣੇ ਤੂੰ ਕੋਈ ਕੰਮ ਨੂੰ। ਆ
ਫਿਰ ਇਹ ਰੋਟੀ ਰੋਟੀ ਬਾਈ ਸਾਡੇ ਖੇਤ ਮਾ ਚੂਹੇ ਆ ਗਏ, ਆਪਣੇ ਚੂਹੇ ਬੁਲਾ ਲੈ, ਚਾਹੀਦਾ ਤਾਂ ਇਹ।
ਹਾਂ, ਚਾਹੀਦਾ
ਉਹ ਲਾਈਟ ਦੇਖ ਕੇ ਆਉਣੀ ਮੜੀ ਆਪਾਂ ਨੇ, ਚਾਹੀਦਾ ਤਾਂ ਨਾ ਇਹ ਸਿਸਟਮ ਆ।
ਹਾਂ, ਚਾਹੀਦਾ ਲੋੜ
ਫਾਰਮ ਬਾਈ ਪੋਲਟਰੀ ਵਾਲੇ ਇਹ ਵੀ ਚੱਲੂਗਾ, ਸਿਆਲ ਮਾ ਚਲਾਉਂਗੇ ਕਹਿੰਦੇ ਐ ਰੋਟੀ।
ਚਾਹੀਦਾ ਹੈ ਕੰਮ।
ਹੂੰ ਰੋਟੀ ਕਹਿੰਦਾ ਜੇ ਚੱਲਿਆ ਹੁੰਦਾ ਹੁਣ ਨੂੰ ਪਤਾ ਨਹੀਂ ਕਿੰਨੇ ਕੁ ਮੁਲਕਾਂ ਦੀ ਬਲੀ ਵੀ ਦੇ ਦੇਣੀ ਦੀ ਐ, ਬਣ ਜਾਣਾ ਤਾਂ।
ਹਾਂ ਹਾਂ,
ਯਾਰ ਆਹ ਰੋਟੀ ਮਰੂਦ ਲੱਗਿਆ ਮੋਟਰ ਪਰ, ਮਿੱਠਾ ਨਹੀਂ ਹੈਗਾ,
ਸੁੰਡੀਆਂ ਹੋਣੀਆਂ ਇਹਨਾਂ ਨੇ।
ਸੁੰਡੀਆਂ ਵੀ ਨਹੀਂ ਹੈਗੀਆਂ, ਉਦਾਂ ਮਿੱਠੇ ਹੋਈ ਨਹੀਂ, ਪਤਾ ਨਹੀਂ ਕਿਆ ਗੱਲ ਐ ਐਤਕੀ ਬਾਈ। ਇੰਨਾ ਫਲ ਲੱਗਿਆ ਪਰ ਮਿੱਠੇ ਨਹੀਂ ਹੋਏ। ਲੈ ਮਾੜੀ ਲਾਈਟ ਦੇਖ ਲਈ ਹੈਗੀ ਕਿ ਨਹੀਂ ਪਾਵਰ।
ਹੂੰ, ਫੋਕਾ ਹੈ।
ਹੈ ਨਹੀਂ। ਹਾਂ, ਮੈਂ ਮਿੱਠਾ ਨਹੀਂ ਹੈਗਾ, ਫੋਕਾ ਏ, ਤਾਂ ਹੀ ਤਾਂ ਕੋਈ ਖਾਂਦਾ ਨਹੀਂ ਹੈਗਾ, ਨਹੀਂ ਤਾਂ ਹੁਣ ਬੂਟਾ ਖਾਲੀ ਹੋ ਜਾਣਾ ਤਾਂ।
ਹੂੰ, ਫੋਕਾ ਹੋਏਗਾ।
ਹੈ ਨਹੀਂ ਨਾ, ਜਾਂ ਪੱਕਾ ਤੋੜ ਲਾ ਜਾਂ ਕੱਚਾ ਤੋੜ ਲਾ, ਮਿੱਠਾ ਹੀ ਨਹੀਂ ਹੈਗਾ, ਪਤਾ ਨਹੀਂ ਕਿਆ ਗੱਲ ਹੈ,
ਕੋਈ ਪਾਣੀ ਦਾ ਚੱਕਰ।
ਕਿਆ ਚੱਕਰ ਹੈ ਜੇ ਪਾਣੀ ਗਾਰੀ ਘਾਟ ਪੈ ਗਈ। ਲੈ ਪੂਰਾ ਚਾਹ ਬਾਈ ਪੱਕਾ ਤੋੜ ਲਓ ਵੀ ਮਿੱਠਾ ਨਹੀਂ ਹੈਗਾ।
ਖਾਣੇ ਰੂਹ ਨਹੀਂ ਕਰਦੇ।
ਹੂੰ ਰੋਟੀ ਤੈਨੂੰ ਮੈਂ ਤਾਂ ਲੈ ਕੇ ਆਇਆ ਏ, ਘਰ ਖੜਾ ਬੋਲਟ ਧੋ ਕੇ ਖੜਾਤਾ, ਉਹ ਸਟਾਰਟ ਨਹੀਂ ਹੁੰਦਾ ਹੈਗਾ।
ਅੱਛਾ।
ਜਾਂ ਤਾਂ ਉਹ ਜਾਊਂਗਾ ਰੋਪੜ ਸਟਾਰਟ ਬੋਲਟ ਵਾਲੇ ਕੋਲ, ਜਾਂ ਚੋ ਤੇਲ ਪਾ ਕੇ ਦੇਖ ਲੈਂਦੇ, ਤੇਲ ਵੀ ਹੈਗਾ।
ਹੂੰ।
ਉਹ ਕਹਿੰਦਾ ਵੀ ਕਾਰਬੋਰੇਟਰ ਨਾ ਕਿਤੇ ਜਾਮ ਹੋ ਗਿਆ ਹੋਵੇ, ਵੀ ਕਈ ਵਾਰ ਪਾਣੀ ਆ ਜਾਂਦਾ ਏ, ਉਹ ਚੈੱਕ ਕਰਨਾ।
ਅੱਛਾ, ਆ ਜਾਂਦਾ
ਜਾਂ ਫਾਰਮ ਚ ਮਾਰੀ ਗੇੜਾ ਮਾੜਾ ਜਿਹਾ, ਖੁੱਲਾ ਕਾਤੇ ਹੈਗਾ ਕੋਈ ਉਰੇ?
ਹੈ। ਹਾਂ,
ਹੈਂ, ਘਰ ਵੀ ਲਾਈਟ ਭੱਜੀ ਵੀ ਦੇਖਤਾ ਆ ਗਈ ਮਾੜੀ ਦੱਬ ਕੇ ਪੱਖਾ।
ਹੂੰ, ਬਹਿ ਦਾ
ਬਹਿ ਜਾ ਪੰਜ ਮਿੰਟ ਉਰੇ ਵੀ, ਤੁਹਾਡੀ ਦੇ ਗਾਣੇ ਲਾ ਜਾ ਉਰੇ।
ਆ ਲਾਈਟ ਵਾਲੀ
ਲਾਈਟ ਆ ਬੱਲੇ ਵਾਲਾ ਪਸੋ ਵੜਦਾ,
ਬੱਲਬ ਆ, ਮੈਂ ਕਹਿੰਦਾ ਉੱਪਰ ਚੱਲਣਾ ਪੈਂਦਾ।
ਉਹ ਉੱਪਰ ਤੇ ਹੀ ਪੈਂਦਾ ਏ। ਉਰੇ ਆ, ਤੂੰ ਹਿੱਲ ਗਿਆ, ਚੰਗੀ ਤਰ੍ਹਾਂ ਦੇਖ।
ਹਾਂ, ਉੱਪਰ ਹੀ ਪੈਂਦਾ, ਮੈਂ ਕਹਿੰਦਾ ਬੱਲਬ
ਹੈ ਨਹੀਂ ਲਾਈਟ ਭੱਜੀ ਵੀ।
ਲਾਈਟ ਰਹਿ
ਲਾਈਟ ਕਾਹਤੇ ਭੱਜੀ ਵੀ ਅੱਜ ਯਾਰ?
ਪਤਾ ਨਹੀਂ
ਅੱਜ ਤਿੰਨ ਚਾਰ ਵਾਰ ਲਾਈਟ ਭੱਜ ਲਈ ਰੋਟੀ, ਹੈ ਕੋਈ ਚੱਕਰ ਲਾਈਟ ਨੂੰ, ਕੋਈ ਫਾਲਟ ਫੁਲਟ ਹੈਗਾ ਏ।
ਹਾਂ ਹਾਂ, ਉੱਧਰ ਹੈਗੀ ਤੇ। ਹੂੰ,
ਹੋਰ ਰੋਟੀ ਨੂੰ ਘਰੇ?
ਦੇਖ ਲਾ, ਲੱਗ ਗਿਆ ਬੱਦਲ ਜਿਹਾ ਹੁਣ ਗਿਆ
ਹਾਂ ਹਾਂ, ਮੀਂਹ ਤਾਂ ਪੈ ਸਕਦਾ ਘਰੇ ਹੁਣ, ਹੁਣ ਜਾਂਦਾ ਨਹੀਂ ਕੰਮ।
ਘਰੇ ਉਹਦੇ ਨਾਲ।
ਦਿਨ ਵੀ ਬਾਈ ਹੁਣ ਠੀਕ ਆ ਦਿਨ ਵੀ, ਇੰਨੀ ਗਰਮੀ ਨਹੀਂ ਹੈਗੀ ਵੀ, ਵਧੀਆ ਦਿਨ ਹੈ, ਠੰਡਾ ਵੀ ਹੋ ਜਾਂਦਾ ਏ, ਧੁੱਪ ਵੀ ਆ ਜਾਂਦੀ ਹੈ, ਇਹੋ ਜਿਹੇ ਦਿਨ ਚਾਹੀਦੇ ਆ।
ਹੂੰ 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 ਇੰਨੀ ਨਹੀਂ ਪਈ ਇਹ।
ਇੰਨੀ ਗਰਮੀ ਤਾਂ ਨਹੀਂ ਪਈ ਹੁਣ। ਥੋੜੀ ਰਾਤ ਨੂੰ ਫਿਰ ਕੂਲਰ 'ਚ ਠੰਡ ਲੱਗਦੀ।
ਹਾਂ, ਬਾਰਾਂ ਵੀ ਬੰਦ ਕਰ ਦਿੰਦੇ ਅਸੀਂ।
ਕੂਲਰ ਕਾਹਦੇ ਇਹੋ ਜਿਹੇ ਕਿ ਪਾਣੀ ਦੇ ਵਿੱਚ
ਠੰਡ ਲੱਗਦੀ ਆ। ਪਾਣੀ ਪਾ ਲੈਂਦੇ ਆ, ਪਾਣੀ ਪਾਇਆ ਹੁੰਦਾ।
ਹੋਰ ਬਰਫ਼?
ਬਾਹਰ ਨਹੀਂ ਪਾਉਂਦੇ, ਬਾਹਰ ਪਹਿਲਾਂ ਪਾਉਂਦੇ ਜੇ ਗਰਮ ਪੂਰੀ ਹੁੰਦੀ ਸੀ।
ਹਾਂ ਅੱਛਾ, ਸਰ ਜੀ ਦਾ ਫੋਨ ਆਉਂਦਾ। ਲਓ ਜੀ ਬਾਈ, ਰੋਟੀ ਕਿਹੜਾ ਮੈਂ ਸਟਾਰਟ ਕਰਕੇ ਦਿਖਾਊਂਗਾ ਹੁਣ। ਉਹ ਬੰਦ ਹੋ ਗਈ ਚਾਬੀ, ਮੰਨਦਾ ਨਹੀਂ ਰੋਟੀ, ਮੇਰਾ ਜ਼ੋਰ ਲਾ ਲਿਆ।
ਹੈਂ?
ਚੋਕ ਚੋਕ ਲਾ ਦਵਾਂ?
ਹਾਂ, ਲਾਈ ਮੜੀ।
ਚੋਕ ਤਾਂ ਲਾਤੀ।
ਨਹੀਂ ਲਾਈ।
ਹਾਂ, ਕਾਹਦੇ
ਜ਼ੋਰ ਲੱਗਦਾ ਉਹ।
ਜ਼ੋਰ ਕਾਹਦੇ ਲਾਤਾ? ਉੱਪਰ ਬਹਿ ਕੇ ਦੇਖ, ਉੱਪਰ ਬਹਿ ਕੇ ਕਿੱਕ ਮਾਰੀ ਦੀ ਹੈ।
ਪਾਣੀ ਪਾ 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 ਪਲੱਗ ਨੂੰ ਪਾ।
ਮਹੀਨਾ ਇੱਕ ਖੜਾ ਬਾਈ ਰਹਿ ਜਵੇ ਨਾ, ਬੋਲਟ ਸਟਾਰਟ ਨਹੀਂ ਹੁੰਦਾ ਮੁੜ ਕੇ। ਆ ਦੇਖ ਲਓ, ਇੱਕ ਮਹੀਨਾ ਹੋ ਗਿਆ ਇਹਨੂੰ ਖੜੇ ਨੂੰ। ਹਾਂ, ਪਰ ਉਹ ਆ ਰੋਟੀ, ਹਾਂ ਧੋਏ ਤੇ ਚਮਕ ਗਿਆ ਇਹਨੂੰ ਹੈ।
ਖੜੇ ਨੂੰ ਟਾਈਮ ਹੋ ਗਿਆ ਤਾਂ ਕਰਕੇ ਤਾਂ ਹੁੰਦਾ। ਹੂੰ, ਜੰਮ ਗਿਆ।
ਹੁਣ ਇਹਨੂੰ ਹੋਇਆ ਇੱਕ ਮਹੀਨਾ ਖੜੇ ਨੂੰ, ਜਿਹੜਾ ਅੰਦਰ ਉਹਨੂੰ ਦੋ ਸਾਲ ਹੋ ਗਏ, ਉਹ ਸਟਾਰਟ ਹੋ ਜਾਊਗਾ ਹੈ।
ਅੱਛਾ। ਹੋਰ ਹੀ ਉਹਦਾ ਉਹ ਟਰੈਕਟਰ ਵਿੱਚ ਹੀ ਪਾ ਕੇ ਲੈ ਕੇ ਜਾਣਾ ਪੈਣਾ।
ਉਹਦਾ ਮਗਲਾ ਥੱਲੇ ਉਤਰ ਗਿਆ ਹੋਣਾ। ਹਾਂ,
ਨਹੀਂ, ਇਹ ਨਹੀਂ ਬਈ ਮੰਨਦਾ।
ਖੜ ਜਾ, ਦੂਆ ਦੇਖੀ ਆ ਜਾ।
ਕਿਹਦਾ?
ਉਹ ਕਿੱਥੇ ਹੋਣਾ ਉਹਦਾ ਉਹਦਾ ਭੇਡਾਂ ਭੂਡਾਂ ਲੱਗੇ ਹੋਏ ਆ।
ਹਾਂ, ਇਹਦੇ ਤਾਂ ਘਰ ਦਾ ਕੰਮ ਲਿਆ ਪਿਆ ਕਮਰੇ ਵਾਲਾ। ਚਲੋ ਠੀਕ ਕਿ ਧੱਕਾ ਜ਼ਿਆਦਾ ਇਹਦੇ ਕੋਲ।
ਧੱਕਾ ਨਾਲ ਹੈਗਾ ਵੀ ਕਿੰਨਾ ਮੋਹ ਲੁੱਟਿਆ ਹੋਇਆ ਉਹਦੇ ਕੋਲ ਦੱਸ।
ਲੈ
ਇਹਦਾ ਕਹਿੰਦਾ ਵਾਲਾ ਮੈਨੂੰ ਕਿੱਥੇ ਖੜਾਇਆ ਵਾ ਦੱਸ।
ਬਾਈ, Jatt ਸਿਟੀ ਹੰਡਰਡ ਮੋਟਰਸਾਈਕਲ ਆਇਆ ਨਾ, ਇਹ ਵਿਚਾਰਾ ਇੱਥੇ ਹੀ ਰਹਿ ਗਿਆ, ਇਹ ਭਗਤ ਇੱਥੇ ਹੀ ਰਹਿ ਗਿਆ।
ਹਾਂ,
ਇਹਨੇ ਵੀ ਹੋ ਤਾਂ ਜਾਣਾ ਰੋਡੀ, ਐਡਾ ਕੋਈ ਪ੍ਰੋਜੈਕਟ ਥੋੜਾ ਹੀ ਹਿੱਲਿਆ ਪਿਆ ਇਹਦਾ ਕੁਛ। ਹੂੰ ਕਾਰਬੋਰੇਟਰ ਮੈਂ ਤੇਲ ਤੂਲ ਲਈ ਜਾਂਦਾ ਹੈਗਾ,
ਹੁੰਦਾ ਤਾਂ ਨਹੀਂ ਸਾਡੇ ਕੋਲ।
ਪਤਾ ਨਹੀਂ ਯਾਰ ਚੱਕਰ। ਚੱਲੀਏ ਦਿਖਾਈਏ।
ਪਾਣੀ ਪੂਣੀ ਪਾਣੀ ਪੂਣੀ ਲੱਗ ਗਿਆ ਇਹਨੂੰ।
ਹੂੰ ਚੱਲੀਏ ਦਿਖਾਈਏ ਫਿਰ।
ਹਾਂ,
ਤੂੰ ਲੱਤ ਲਾਉਂਗਾ?
ਤੂੰ ਲਾ ਲਾ।
ਨਹੀਂ, ਤੂੰ ਲਾ ਥੋੜੀ, ਅੱਧ ਤੱਕ ਮੈਂ ਲਾਉਂਗਾ। ਹੈਂ,
ਮੋਟਰ ਤੇ ਉਹਦਾ।
ਮੋਟਰਸਾਈਕਲ ਦੂਆ ਹੈ ਨਹੀਂ, ਰਾਹੀ ਲੈ ਚੱਲਦੇ। ਇਹ ਤਾਂ ਜਾਨ ਤਾਂ ਹੈਗੀ, ਇਹ ਚ ਤਾਂ ਦੇਖਿਆ।
ਹਾਂ ਹਾਂ, ਜਹਾਂ ਸਹੀ ਚੱਲ ਇਹ ਚੱਲੀਏ।
ਲੋ ਜੀ ਬਾਈ, ਲੈ ਕੇ ਜਾ ਰਿਹਾ ਬੋਲਟ ਨੂੰ, ਇਹਦਾ ਰੋਡੀ ਲੱਤ ਲਾ ਰਿਹਾ ਪਿੱਛੇ। ਠੀਕ ਆ, ਯਾਦ ਹੈਗੀ ਆ? ਬਸ ਠੀਕ ਹੈ ਫਿਰ, ਆਈ ਜਾਣ ਦੇ। ਲਓ ਜੀ ਬਾਈ, ਆ ਕੌਲੇ ਜਿਹੇ ਚ ਦਿੱਕਤ ਦੀ, ਕੌਲਾ ਜਿਹਾ ਖੋਲ ਕੇ ਰੱਖਤਾ। ਥੋੜੀ ਕਿਆ ਹੋ ਗਿਆ ਯਾਰ, ਗੱਡੇ ਕੇ ਕੱਟਾ ਬੰਨ ਹੋ ਗਿਆ।
ਹੋਰ ਯਾਰ, ਬਿਠਾ ਤਾ ਖੋਲ ਕੇ ਇਹਨੂੰ।
ਕਿੰਨਾ ਟਾਈਮ ਹੋ ਗਿਆ? ਆ ਕੌਲਾ ਜਿਹਾ ਖੋਲ ਕੇ ਬਿਠਾ ਦਿੱਤਾ ਬਾਈ।
ਇਹਨੂੰ ਆਇਆ ਵੀ ਇਹਦੇ ਵਿੱਚ ਵੀ ਫਿੱਟ ਹੁੰਦਾ ਵੀ ਲੰਘ ਨਾ ਜਾਵੇ ਕਿਤੇ, ਕਹਿੰਦਾ ਨਾ ਜਾਣ ਜੋਗੇ ਆ ਉਹ।
ਆ ਪਿਆ, ਆ ਪਿਆ ਭਾਈ, ਦੇਖੋ ਇੱਧਰ ਆ ਕੌਲਾ ਜਿਹਾ ਪਿਆ।
ਤੇ ਜਿਹੜਾ ਉਹ ਸਪੇਅਰ ਪਾਰਟ ਆਉਂਦਾ ਬਾਈ ਉਹਦੇ ਕੋਲ ਯਾਰ।
ਹੋ ਗਿਆ ਸਾਹਿਬ,
ਮਿਸਤਰੀ ਉਹਨੇ ਪਤਾ ਕਰ ਲਈ ਇੱਕ ਵਾਰੀ।
ਹਾਂ ਹਾਂ ਹਾਂ, ਇਹ ਵੀ ਗੱਲ ਆ।
ਥੋੜੀ ਇਹਦੀ ਕੰਮ ਹੈ। ਠੀਕ ਹੈ। ਲਓ ਜੀ ਬਾਈ, ਚੱਲਦਾ ਕਰਾ ਲਿਆ ਬੋਲਟ। ਹੋ ਗਿਆ ਰੋਟੀ ਚੱਲਦਾ?
ਹੋਰ ਯਾਰ,
ਕਿੰਨਾ ਕੁ ਟਾਈਮ ਲੱਗ ਗਿਆ?
ਆਪਾਂ ਗਏ ਬਾਰਾਂ ਵਜੇ ਦੇ ਗਏ ਬਾਈ।
ਬਾਰਾਂ ਵਜੇ ਦੇ ਗਏ ਪਏ, ਕਿੰਨੇ ਵੱਜ ਗਏ? ਤਿੰਨ, ਇੱਕ, ਦੋ, ਤਿੰਨ, ਤਿੰਨ ਘੰਟੇ ਲੱਗ ਗਏ।
ਤਿੰਨ ਵੱਜ ਗਏ ਪਤਾ।
ਤਾਂ ਫਿਰ ਅਸੀਂ ਬਾਈ ਪੋਲਿਊਸ਼ਨ ਵੀ ਕਰਾ ਲਿਆ ਇਹਦਾ, ਛੇ ਮਹੀਨੇ ਵਾਸਤੇ ਪੰਜਾਹ ਰੁਪਏ ਦਾ ਪੋਲਿਊਸ਼ਨ ਹੋਇਆ, ਉਹ ਵੀ ਕਰਾਤਾ।
ਹੂੰ।
ਇੰਸ਼ੋਰੈਂਸ ਵੀ ਕਰਾ ਲੈਣੀ। ਹੁਣ ਆਏ ਆ ਵੀ ਰੋਪੜ ਜਾ ਸਕਦਾ ਹੈ, ਚੱਲਦਾ ਹੋ ਗਿਆ।
ਜਾ ਸਕਦਾ ਹੁਣ ਚਾਲੂ ਰੱਖਣਾ ਜੀ।
ਹਾਂ, ਹੁਣ ਦੇਖੋ ਬਾਈ, ਟੌਰ ਹੋ ਗਈ, ਚੱਲਦਾ ਹੋ ਗਿਆ, ਹੁਣ ਟੈਨਸ਼ਨ ਫਰੀ ਹੈ।
ਹੂੰ।
ਪਿਆਉਣ ਲੱਗਿਆ ਘੋੜੇ ਮਾ ਵੀ ਤੇਲ ਪਵਾਤਾ ਥੋੜੀ। ਹੁਣ ਆਪਾਂ ਚਾਹ ਪੀਂਦੇ ਨਾ, ਤੈਨੂੰ ਚਾਹ ਪਿਲਾ ਕੇ ਭੇਜਦਾ ਮੈਂ।
ਹਾਂ,
ਚਾਹ ਪਿਲਾ ਕੇ ਫਿਰ ਇਹਨੂੰ ਛੱਡ ਕੇ ਆਉਣਾ। ਫਿਰ ਆਹ ਮੋਟਰਸਾਈਕਲ ਆ ਬਾਪੂ ਵਾਲਾ ਉਰੇ, ਮੜਾ ਇਹਨੂੰ ਪਾਣੀ ਮਾਰਨਾ। ਮਸ਼ੀਨ ਲਾਈ ਵੀ ਆ, ਹੁਣ ਲਾਈਟ ਹੈਗੀ ਆ।
ਮੈਂ ਦੇਖ ਲਾ
ਹੂੰ ਇੱਥੇ ਲਾ ਦੇ ਬੜਾ ਸਟੈਂਡ, ਇਹਦੇ ਪਰ ਵੀ ਪਾਣੀ ਮਾਰਦੇ ਆ। ਸਵੇਰੇ ਬੋਲਟ ਧੋਤਾ ਤਾ, ਇੱਕ ਮਿੰਟ ਲੱਗਣਾ, ਮਸ਼ੀਨ ਕਾ ਕਿਹੜਾ ਟਾਈਮ ਲੱਗਣਾ। ਬੜਾ ਸਟੈਂਡ ਲਾ ਦੇ। ਚੱਲ
ਕੀ ਦਾ।
ਚੱਲ ਰੋਟੀ ਮਾਰ ਮਾੜਾ ਪਾਣੀ ਬਾਹਰ ਚੱਕ ਲੈ, ਮਸ਼ੀਨ ਭਰੀ ਵੀ ਸਾਰਾ ਕੁਝ। ਬਸ ਇੱਧਰ ਮੋਟਰਸਾਈਕਲ ਨਹੀਂ ਚਲਾ ਦੇ। ਠੀਕ ਹੈ, ਵਧੀਆ ਚੀਜ਼ ਆ। ਲੈ। ਮਿੱਟੀ ਮੁੱਟੀ ਜੀ ਖਾਸੀ ਲੱਗੀ ਵੀ ਦੀ ਇਹਦੇ, ਉਤਰ ਜੂਗੀ ਮਿੱਟੀ। ਲੈ ਭਾਈ ਇੱਕ ਵਾਰ ਧੋ ਦਈਏ ਫਿਰ ਤੁਹਾਨੂੰ ਦਿਖਾਉਂਦੇ ਆ। ਇਹ ਵੀ ਬਹੁਤ ਗੰਦਾ ਹੋਇਆ ਪਿਆ ਦੇਖੋ। ਲੋਟ ਹੈ ਹੋਰ, ਨਾਲੇ ਪਾਣੀ ਵੀ ਰੋਟੀ ਘੱਟ ਲੱਗਦਾ, ਪਾਣੀ ਘੱਟ ਲੱਗਦਾ ਇਹਦੇ ਕੋਲ, ਛੱਡਦੀ ਨੀ ਮਿੱਟੀ। ਦੇ ਲੈ ਨੇ ਪੂਰਾ ਮਿੱਟੀ ਨਹੀਂ ਛੱਡਣੀ ਹੈਗੀ। ਲਓ ਜੀ ਬਾਈ, ਤੀਆ ਮੋਟਰਸਾਈਕਲ ਵੀ ਹੈ ਧੋਤਾ। ਫਿਰ ਚਾਹ ਪੀ ਲਈ, ਚਾਹ ਪੀ ਕੇ ਇਹਦਾ ਵੀ ਕੰਮ ਆ ਗਿਆ ਹੈ। ਇਹ ਵੀ
ਇਹੀ ਕਰਤਾ ਕੰਮ, ਇਹੀ ਮੌਕੇ ਪਰ ਆ ਗਿਆ।
ਇਹ ਮੌਕੇ ਭਰੇ ਆ ਗਿਆ, ਸਾਰੀ ਧੋ ਹੋ ਗਏ ਅੱਜ।
ਜੇ ਨਾ ਹੁੰਦਾ ਇਹ ਵੀ ਧੋ ਨਹੀਂ ਤਾਂ ਹੋਣਾ।
ਹੁਣ ਆਪਾਂ ਨੇ ਰੋਟੀ ਕਿਆ ਦੇਖਿਆ ਹੋਣਾ ਹੈ?
ਮੋਟਰ ਦੇਖੀ ਹੋਣੀ।
ਮੋਟਰ ਦੇਖ ਕੇ ਆਉਣੀ ਸੂਏ ਬਾਹਰ, ਜੇ ਲਾਈਟ ਹੋਈ ਬਾਈ ਉੱਥੇ ਲਾਉਣੀ ਹੈ। ਚੱਲੀਏ। ਸੁੱਕ ਗਿਆ ਮੋਟਰਸਾਈਕਲ ਮਾੜਾ ਗਿੱਲਾ ਹਲੇ,
ਧੋ ਹੋ ਗਿਆ, ਸੁੱਕ ਗਿਆ।
ਟਾਇਰ ਜੇ ਗਿੱਲੇ ਆ, ਮਹਾ ਮਾੜੀ ਧੁੱਪ ਜੀ ਲੱਗ ਜਵੇ।
ਹਾਂ।
ਹੈਂ, ਇੱਕ ਮਿੰਟ ਤੱਕ ਚੱਲਦੇ ਆ। ਚੱਲ ਨਹੀਂ ਸੁੱਕੇ ਜਾਣੇ, ਚੱਲ ਖੋਲ ਕੁੰਡਾ ਚੱਲੀਏ।
ਲੈ ਚੱਲ ਬਾਈ।
ਹਾਂ ਵੀ ਰੋਟੀ
ਬਾਈ ਅਸੀਂ ਤਾਰ ਤਾਰ ਦੇ ਤਾਰ ਆਪਾਂ ਤਾਰ ਉੱਥੇ ਤਾਂ ਮਿਲੀ ਨਹੀਂ ਬਾਈ, ਹਨਾ।
ਬਾਈ, ਕੰਮ ਹੋ ਗਿਆ ਉਹੀ। ਸੂਏ ਪਰ ਜਾ ਕੇ ਮੋਟਰ ਚਲਾਈ, ਇਹਦੇ ਵਿੱਚ ਵਾਲੀ ਤਾਰ ਜਲ ਗਈ।
ਹਾਂ
ਬਾ ਫਿਰ ਪਹਿਲਾਂ ਉੱਥੇ ਲੱਭੀ ਗਏ, ਫਿਰ ਜੱਗੇ ਨੂੰ ਫੋਨ ਕਰੀ ਗਏ, ਪਿੰਡ ਆਉਣਾ ਹੀ ਪਿਆ ਫਿਰ।
ਹਾਂ, ਇਹ ਤਾਂ ਹੈ, ਉਹੀ ਕੰਮ ਹੋ ਗਿਆ।
ਆਹ ਤਾਂਬੇ ਦੀ ਤਾਰ ਕਰਕੇ ਆਉਣਾ ਪਿਆ।
ਇੱਥੇ ਮਿਲੀ ਮੋਟਰ ਮਾ ਬਾਈ।
ਜੋੜ ਤਾਂ ਲੱਗ ਗਏ ਹੁਣ, ਹੁਣ ਜਾ ਕੇ ਦੇਖਦੇ ਫਿੱਟ ਕਰਕੇ ਚੱਲਦੀ ਕਿ ਜਾਂ ਕੋਈ ਫਲਟ ਹੈ।
ਹਾਂ, ਸਹੀ ਗੱਲ ਆ।
ਪਟਾਕਾ ਪੈ ਗਿਆ ਤਾਂ ਆ ਲੈ ਜੀ ਨਾਲ ਇੱਕ ਤਾਰ, ਪਿੰਡ ਆਉਣਾ ਹੀ ਪਿਆ ਮੋਟਰ ਪਰ ਦੇਖ ਲੈ ਹਨਾ।
ਲੈ ਚੱਲਦੇ ਉੱਥੇ। ਹਾਂ
ਬੜੇ ਹੱਥੋਂ ਲਵਾਇਆ। ਲਓ ਜੀ ਬਾਈ, ਬਣ ਗਈ ਗੱਲ, ਬਣ ਗਈ ਗੱਲ। ਇੱਥੇ ਤਾਰ ਨੂੰ ਇੱਥੇ ਮਰੋੜਾ ਦੇ ਦੇ ਇਹਨੂੰ, ਰੋਟੀ ਦੇ ਲੈ ਕੇ ਤਾਰ ਬਗੈਰ ਕੰਮ ਖੜ ਗਿਆ ਦਾ ਹੈਂ। ਇੰਨੇ ਜੇ ਚੱਲ ਪਿਆ ਬਾਈ, ਇੰਨਾ ਕੰਮ ਤਾਂ ਨਾ। ਹੁਣ ਇੱਕ ਵਾਰ ਆਟੋਮੈਟਿਕ ਪਰ ਤੇ ਚਲਾ ਕੇ ਦੇਖੀਏ ਨਾ, ਚੱਲ ਪਿਆ। ਇੰਨਾ ਕੰਮ ਤਾਂ ਹੁਣ ਭਰੀ ਜਾਊਂਗਾ ਹੈ।
ਮੋਟਰਾਂ ਕਿਸੇ ਨੇ ਖੋਲਿਆ ਵਾ।
ਕੁੰਡਾ ਲਾ ਦੇ ਰੋਟੀ। ਹੁਣ ਹੁਣ ਕੰਮ ਸੈੱਟ ਹੈ ਨਾ। ਛੋਟੀ ਮੋਟਰ ਵੀ ਚੱਲ ਪਈ ਬਾਈ ਨਾਲ ਆ ਦੇਖੋ ਇੱਧਰ ਛੋਟੀ ਮੋਟਰ ਵੀ ਚੱਲਦੀ ਰੋਟੀ। ਦੋ ਬੋਰ ਕਰਾਏ ਵੇ ਦੇਖ ਲੈ, ਵਾਪਸੀ ਪਾਣੀ ਆ ਇਹ ਪੈਪਾਂ ਵਾਲਾ।
ਹੋਰ ਕਰਾ ਦੇ। ਅੱਛਾ ਕਾਹੂ ਕੰਮੂ ਓਏ।
ਪੰਮੂ ਤੂੰ ਕੀ ਕਰਨ ਆਇਆ ਉਰੇ? ਗੇੜਾ ਮਾਰਨ ਆਇਆ? ਲੈ ਲੈ ਹੌਲੀ ਬਾਈ ਸਕਿੰਟਾਂ ਚ ਇੱਧਰ ਗੈਪੇ ਹੁੰਦਾ ਦਿਖਦਾ ਏ।
ਭੱਜ ਗਿਆ ਇਹ ਤਾਂ।
ਕਿੰਨੀ ਤੇਜ਼ ਉਹ ਸਗੋਂ ਰੀਲ ਬਣਾਤੀ ਦੇਖ ਲੈ।
ਗੇੜਾ ਮਾਰਨ ਆਇਆ ਮੈਂ।
ਰੋਟੀ ਲਾਈਟ ਆ ਗਈ, ਲਾਈਟ ਆ ਗਈ ਬਾਈ।
ਲੈਟ ਦੇਖਣ ਆਇਆ ਮੈਂ।
ਉਹ ਪੰਮੂ ਆਇਆ, ਲਾਈਟ ਆ ਗਈ ਓਏ। ਓ ਲੈ ਬਾਈ ਲਾਈਟ ਭੱਜ ਗਈ, ਦੁਬਾਰਾ ਆ ਗਈ। ਉਹ ਦੇਖੋ ਮੋਟਰ ਚੱਲ ਪਈ, ਪਿੰਡ ਵਾਲੀ ਵੀ ਸੂਏ ਪਰ ਵੀ ਭਰ ਜੂਗਾ ਹੁਣ। ਦਸ ਮਿੰਟ ਦਾ ਗੈਪ ਆ ਕੇ ਦੁਬਾਰਾ ਆ ਗਈ। ਆ ਦੇਖੋ ਬਾਈ ਨਾਲ ਵੀ ਸਾਰੀ ਗਿੱਲੀ ਹੋਈ ਵੀ ਆ, ਸਾਰੀ ਗਿੱਲੀ ਹੋਈ ਵੀ ਆ।